ਤੋ ਲੋ ਕੁਛ ਆ ਕਿਆ ਹੋਣਾ ਸੰਤਾਈ ਛੱਕਾ ਜੀ ਮਾਰੀ ਆ ਮੇਰੇ ਟੀ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੈਥੋਂ 7 ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪਿੰਡ ਦੇ ਪੰਚਾਇਤ ਤੇ ਗੱਲ ਪੰਚਾਇਤ ਸਾਰੇ ਗੱਲ ਹੋਈ ਆ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗਦੇ ਸੀ ਬਸ ਆਹੀ ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਪੁੱਟ ਮਾਰ ਕਰਦੇ ਸੀ ਸਾਰੇ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੇ ਧੀ ਨੇ ਸੁੱਖ ਦਾ ਨਹੀਂ ਕੱਟਿਆ ਸੁਣੇ ਨਹੀਂ ਅਸੀਂ ਤਾਂ ਉੱਥੇ ਪਾਟੇ ਹੈਰਾਨ ਹੋ ਗਏ ਕੋਈ ਨਹੀਂ ਸੀ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਦੋ ਟੋ ਟਾਈ ਘੰਟੇ ਹੋ ਗਏ ਜੀ 11:30 ਵਜੇ ਦੇ ਪਹੁੰਚੇ ਆ ਕੋਈ ਨਹੀਂ ਪੁੱਛੀ ਕੀ ਕਹਿੰਦੇ ਹੋ ਬਸ ਕੋਈ ਨਹੀਂ ਕੋਈ ਆਏ ਨੂੰ ਵਾਗਿਆ ਕੋਈ ਆਏ ਨੂੰ ਵਾਗਿਆ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਰਿਪੋਰਟ ਨਹੀਂ ਲਿਖੀ ਸਾਡੀ ਸੁਣਵਾ ਕੁਝ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰ ਚੀ ਇਹਨਾਂ ਨੇ ਸਾਨੂੰ ਐ ਕਹੀ ਜਾਂਦੇ ਕਿ ਬਿਮਾਰ ਸੀਗੀ ਤੇ ਬੁਆਰਸੀ ਨਾ ਤੇਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਕਿ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮਿਸਕੋਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਜੀ ਫੋਨ ਕਰਦੇ ਸੀ ਤੇ ਗੱਲ ਨਹੀਂ ਕਰਾਂਦੇ ਸਾਡੀ ਉਹ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਝ ਹੋਇਆ ਪਿਆ ਕਦੇ ਕਹਿੰਦੇ ਕੁਝ ਹੋਇਆ ਪਿਆ ਘਰ ਵਾਲਾ ਫਰਾਰ ਆਈ ਉਹਦਾ ਦਰੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਦੇ ਫੈਸਲਾ ਉਹਦੇ ਤੁਸੀਂ ਇਹਨਾਂ ਨੇ ਕੋਈ ਨਹੀਂ ਹੰਕ ਕਰਾਈ ਅਸੀਂ ਉਹਦੇ ਪੈਸੇ ਪਰਦੇ ਨੇ ਸਪੂਚ ਪਰਦੇ ਸੀ ਅੰਦਰ ਕੋਈ ਬੰਦਾ ਨਾ ਚਲੀ ਹਾਂਜੀ ਤੇ ਕੁੜੀ ਫੇਰ ਵਿਚਾਰੀ ਕੰਮ ਤੇ ਜਾਂਦੀ ਸੀ ਉਹ ਜੀ ਉਹਨਾਂ ਨਾਲ ਉਹਦੇ ਪੈਸੇ ਜਿਹੜੇ ਚੱਕਿਆ ਹੁੰਦਾ ਸ਼ਰਮ ਸੀ ਨਾ ਜੀ ਆ ਸ਼ਰਮ ਸੀ ਕਿ ਉਹਨੂੰ ਪੱਗ ਦੀ ਇਲਾਜ ਹੁੰਦੀ ਹੈ ਜੀ ਜਿਹੜੀ ਸ਼ਰਮਾਂ ਦੀਆਂ ਧੀਆ ਉਹਨਾਂ ਨੂੰ ਆ ਪੱਗ ਦੀ ਇਲਾਜ ਹੁੰਦੀ ਹੈ ਜੀ ਇਹਨਾਂ ਨੇ ਰੋਲਤੀਆਂ ਤਾਂ ਫਿਰ ਉਹ ਦੁਨੀਆ ਵੀ ਜਾਣਦੀ ਵੇ ਰੋਲ ਕੇ ਗਈ ਹੈ ਜੀ ਜੇ ਮੈਂ ਗਲਤ ਕਹਿਣਾ ਦੱਸੋ ਮੇਰੇ ਕੋਲ ਇੱਕ ਤੀਆ ਚਾਰ ਧੀਆ ਦਾ ਪਿਓ ਆ ਜੀ ਮੈਂ

कलनंगा सी खुनुगा मोहनंगा करीमा हम तो डोमेन्ट पाटावे खेला जितने आदमी कर ਬਠਿੰਡਾ ਜੀ ਕੀ ਗੱਲ ਹੋਈ ਆ ਕਿਉਂ ਤੇ ਆਏ ਹੋ ਉਰੇ ਆ ਜੀ ਸਵੇਰੇ ਫੋਨ ਕੀਤਾ ਇਹਨੇ ਮੈਂ ਗੁੜੀਆ ਨੂੰ ਮੈਂ ਕਿ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਜੀ ਤੁਹਾਡੀ ਗੁੜੀਆ ਬੇਟੀ ਆ ਜੀ ਮੇਰੀ ਕਿੰਨੀ ਦੇਰ ਹੋ ਗਈ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਨੇ ਇੱਕ ਆ ਜੀ ਬੇਟਾ ਕਿੰਨੀ ਦੇਰ ਦਾ 4 ਸਾਲ ਦਾ ਹੀ ਹੈ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਜੀ ਹਾਂਜੀ ਫਿਰ ਜੀ ਬਸ ਅੱਜ ਜੀਓ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਂ ਤੁਸੀਂ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ ਹਾਂ ਜੀ ਹਾਂ ਜੀ ਆ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੀ ਮੈਂ ਸਕੂਲਾ ਗਈਆਂ ਫਿਰ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਸ਼ੱਕ ਆਇਆ ਹੋਣਾ ਤੁਹਾਨੂੰ ਤਾਂ ਇਹ ਸ਼ੱਕਾ ਜੀ ਮਾਰੀ ਆ ਮੇਰੇ ਤੇ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੇਥੋਂ ਸੱਤ ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪੰਚਾਇਤ ਤੇ ਗੱਲ ਪੰਚਾਇਤ ਸਾਰੇ ਗੱਲ ਹੋਈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗ ਰਹੇ ਸੀ ਬਸ 아이 ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਕੁੱਟਮਾਰ ਕਰਦੇ ਸੀ ਸਾਰੇ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ ਨਹੀਂ ਫਿਰ ਤੁਸੀਂ ਹੋਰੇ ਕਦੇ ਰਿਪੋਰਟ ਲਖਾਈ ਹੈ ਕੋਈ ਰਿਪੋਰਟ ਲਖਾਈ ਵਈ ਸੀ ਜੀ ਕੋਈ ਸੁਣਾਈ ਨਹੀਂ ਕਰਦਾ ਹੁਣ ਵੀ ਇਸ ਤਾਂ ਇੰਨਾ ਚਿਰ ਬੈਠ ਕੇ ਆ ਕੇ ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਨਹੀਂ ਕੀਤੀ ਹੁਣ ਸਾਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਸਵੇਰ ਦਾ ਲੱਗਿਆ ਜੇ ਅਸੀਂ ਬਠਿੰਡੇ ਤੋਂ ਚੱਲੇ ਆ ਫਿਰ ਪਹੁੰਚਦੇ ਪਹੁੰਚਾਂਗੇ ਅਸੀਂ ਤਾਂ ਅੱਛਾ ਹਾਂ ਜੀ ਬਸ ਅਸੀਂ ਤਾਂ ਹੀ ਕਹਿੰਦੇ ਸਾਡੀ ਤੇ ਅਨਸਾਫ਼ ਚਾਹੀਦਾ ਸਾਨੂੰ ਉਹ ਕੀ ਮੰਗ ਕਰਦੇ ਹੋ ਬਸ ਆਹੀ ਮੰਗ ਆ ਜੀ ਸਾਡੀ ਤਾਂ ਲਈ ਕੀ ਮੰਗ ਕੀ ਕਰਦੇ ਹੋ ਮੰਗ ਕੇ ਜੀ ਬਸ ਹਾਂ ਅੱਛਾ ਹਾਂਜੀ ਕਿਵੇਂ ਕੀ ਸਾਡੀ ਕੁੜੀ ਨਾਲ ਹੋਇਆ ਕੀ ਹੈ ਤੁਸੀਂ ਹੁਣ ਪੁਲਿਸ ਕੋਲ ਗਏ ਸੀ ਗਏ ਸੀ ਜਿਉਂ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ ਉੱਥੇ ਆਏ ਸੀ ਜਰਬੱਟੀ ਜੀ ਆ ਤੁਹਾਡਾ ਤੇਰਾ ਨਰਾਜ਼ ਕੋ ਆ ਜੀ ਕੀ ਲੱਗਦਾ ਕੁੜੀਆ ਨੇ ਦਾ ਡੈਡੀ ਨਹੀਂ ਉਹਦਾ ਕੀ ਨਾਂ ਕੀ ਆ ਉਹਦਾ ਕੁੜੀ ਦਾ ਨਾਮ ਸਤਨਾ ਜੀ ਕਿੰਨੇ ਦੇ ਹੋ ਗਏ ਵਿਆਹ ਇਹਦੇ 2018 ਚ ਵਿਆਹ ਹੋਇਆ ਜੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਕਿਹਨਾਂ ਦਾ ਬੇਟਾ ਹੈ ਹੁਣ ਰਵਾਨ ਸਿੰਘ ਦਾ ਜੀ ਅੱਛਾ ਤੇ ਉਹ ਗਏ ਸੀ ਪੁਲਿਸ ਕੋਲ ਫਿਰ ਕੀ ਕਹਿੰਦੇ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਟੇ ਘਰਾਨ ਹੋ ਗਏ ਕੋਈ ਨਹੀਂ ਸੀ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਦੋ 4-5 ਘੰਟੇ ਹੋ ਗਏ ਜੀ 11:30 ਦੇ ਵਿੱਚ ਪਹੁੰਚੇ ਹਾਂ ਕੋਈ ਨਹੀਂ ਕੁਛ ਨਹੀਂ ਕੀ ਕਹਿੰਦੇ ਉਹ ਬਸ ਕੋਈ ਨਹੀਂ ਕੋਈ ਆਏ ਨੂੰ ਵਾਗਿਆ ਕੋਈ ਆਏ ਨੂੰ ਵਾਗਿਆ ਕੋਈ ਗੱਲ ਨਹੀਂ ਕਰ ਕੋਈ ਕਿੰਨੀ ਉਮਰ ਤੋਂ ਮੇਰੀ 28 ਸਾਲ ਦੀ ਕੀ ਨਾਮ ਹੈ ਸਿਸਟਰ ਦਾ ਸੁਪਨਾ ਯੋਗ ਹੈ ਹਸਬੰਡ ਦਾ ਸਤਨਾਮ ਸਿੰਘ ਕੀ ਗੱਲ ਹੋਈ ਅੱਜ ਮੈਂ ਤਾਂ ਜੀ ਪਰਸੋ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ ਜਦੋਂ ਮੈਂ ਸਿਰੇ ਫੋਨ ਲਾਇਆ ਉਹਦਾ ਨੈਟ ਵੀ ਬੰਦ ਕੋਣ ਵੀ ਸੋਚੋ ਕੋਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਤ ਸਪਨਾ ਢਿੱਲੀ ਆ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਏ ਕਹਿੰਦੇ ਸਤ ਸਪਨਾ ਦਾਦੀ ਪੂਰੀ ਹੋ ਗਈ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲੋ ਜੀ ਚਾਰ ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਤੋਂ ਫੋਨ ਮੰਗਿਆ ਉਹ ਕਹਿੰਦਾ ਜੀ ਸਾਸੂ ਮਾ ਕੋਲੇ ਆ ਸਾਸੂ ਮਾ ਤੋਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਆਇਆ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੇਰੇ ਕੋ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲੋ ਜੀ ਨਹੀਂ ਫੇਰਦਾ ਭਾਂਜਾ ਆ ਖੜਾ ਜੀ 4 ਸਾਲ ਦਾ ਗਾ ਉਹ ਕੀ ਮੰਗ ਕਰਦੇ ਹੋ ਕੋਰੇ ਲਿਆਉਂਦੇ ਰੋ ਮੰਗ ਕਰਦੇ ਪੋਸਟਮਾਰਟਮ ਕੀਤਾ ਜਾਵੇ ਆ ਦੇਖ ਆਇਆ ਮਿਸ ਕਾਲਾ ਤੇਰਾ ਤੇਰਾ 5 5 6 ਜਿਹਾ ਮਿਸ ਕਾਲਾ ਵੱਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬੰਦ ਸੀ ਅੱਜ ਤੇ 13% ਤੇ ਫੋਨ ਹੈ ਫੋਨ ਵੀ ਦਿੰਦੇ ਨੇ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈਗਾ ਕਿਸੇ ਡਾਕਟਰ ਨੂੰ ਦਿਖਾਇਆ ਹੋਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀ ਤੇ ਸੋਰਾ ਸਾਹਿਬ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਵਈ ਆ ਤੁਹਾਨੂੰ ਕਿਵੇਂ ਕਿਹਾ ਵੀ 5 ਵਜੇ ਸਵੇਰੇ ਮਰ ਗਈ ਐ ਨਹੀਂ ਮਾਸੀ ਨੇ ਅੱਛਾ ਉਹ ਸਾਹਮਣੇ ਬੈਠੀ ਐ ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ ਕਹਿੰਦੀ ਉਦੋਂ ਮਰ ਗਈ ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ ਤੇ ਸੋਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆਗਾ ਉਹ ਕਹਿੰਦੇ ਰਾਤ ਦੀ ਮਰੀ ਵਈ ਆ ਇਥੇ ਰਹੇ ਨੇ ਮਠਿੰਡੀ ਉਹ ਜਿਹੜੀ ਤੁੰਗਾਰਪਿੰਡ ਸਪਨਾ ਨੂੰ ਲੱਗੀ ਸੀ ਉਹਦੇ ਸੇਸ਼ਟਰ ਸੀ ਮੇਰੀ ਕੀ ਗੱਲ ਹੋਈ ਆ ਕੁਛ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬਿਮਾਰ ਸੀ ਨਾ ਤੇ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮੈਂ ਸਕੂਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਜੀ ਫੋਨ ਕਰਦੇ ਸੀ ਤੇ ਗੱਲ ਨਹੀਂ ਕਰਾਂਦੇ ਸਾਡੀ ਕਦੇ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਛ ਹੋਇਆ ਪਿਆ ਕਦੇ ਕਹਿੰਦੇ ਕੁਛ ਹੋਇਆ ਪਿਆ ਘ ਦਰੋਸਾਨ ਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕੀ ਆਏ ਸੀ ਮੈਂ ਥਾਨੇ 7 ਸਾਲਾਂ ਚ ਪੰਚਾਇਤ ਦੇ ਸਰਪੰਚਾਈ ਤੇ ਹੋਈਆਂ ਇੱਥੇ ਅੱਛਾ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ ਜੀ ਸਾਲ ਚ ਦੋ ਵਾਰੀ ਹੁੰਦੀ ਸੀ ਅੱਛਾ ਗੱਲ ਕੀ ਸੀ ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿੰਨੂੰ ਬੁਰਕੀਆਂ ਘਰ ਕਰਕੇ ਸਾਡੇ ਕੁੜੇ ਨੂੰ ਚੰਦਿਆ ਵੱਡ ਵੱਡ ਕੇ ਖਾਂਦਾ ਦਾਰੂ ਦਾ ਆਦੀ ਹੈ ਜੀ ਸਵੇਰ ਤੋਂ ਪੀਣ ਲੱਗਦਾ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਤਲਬ ਹੈ ਕੁੜੀ ਕੋਈ ਕੰਮ ਕੋਈ ਨਹੀਂ ਕਰਦੀ ਕੁੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਦੀ ਢੰਡਾਰ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਕ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਸੀਗਾ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱੱਤੇ ਹੀ ਦਿੰਦਾ ਸੀ ਕੁੱਟਣ ਸੰਤਾ ਇਹ ਜੀ ਤਿੰਨ ਦਿਨ ਹੋ ਗਏ লাশ ਪੈਣ ਸੰਤਾ ਆ ਗਿਆ ਜਿਹੜੇ ਇਹਨਾਂ ਨੇ ਫ੍ਰੀਜ ਉਹਦੇ ਚ ਬੰਦ ਕਰ ਰੱਖੀ ਸ਼ਕਲ ਕੁੜੀ ਦੀ ਸ਼ਕਲ ਤੁਹਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਪੂਕੇ ਆਂਦੇ ਜੀ ਕੁੜੀ ਆਪ ਤੇ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਹੈ ਤਾਂ ਸੀ ਪੂਕੇ ਆਂਦੇ ਪਰ ਸਾਨੂੰ ਉਹਦੀ লাশ ਚੀਕ ਚੀਕ ਕੇ ਕਹਿ ਰਹੀ ਹੈ ਕਿ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਜਾਣੇ ਜੀ ਕਿਸੇ ਕਾਰਵਾਈ ਕਰੇ ਪੁਲਿਸ ਪੋਰਟਾਟ ਹੋਵੇ ਪਹਿਲਾ ਵੇਲੇ ਉਹ ਉਹਨਾਂ ਸੀ ਮੰਗ ਕਾਰਵਾਈ ਦੀ ਮੰਗ ਚਾਹੁੰਦੇ ਆ ਯਾਰ ਸਾਡੇ ਨਾਲ ਕਾਰਵਾਈ ਦੁਹਰ ਚਾਹੁੰਦੇ ਆ ਜੀ ਜਿੱਦਣ ਸੱਚ ਸਾਹਮਣੇ ਆਵੇ ਕਿਵੇਂ ਮਰੀ ਆ ਹਾਂਜੀ ਪੋਸਟਮਾਰਟਮ ਕਰਾ ਕੇ ਪਤਾ ਲੱਗੂਗੀ ਕੀ ਨਾਮ ਆਦਾ ਸੁਖਵਿੰਦਰ ਤੌਰ ਉਹ ਉਹ ਕੀ ਕਹਿੰਦੇ ਸਪਨਾ ਨਾਮ ਆ ਜੀ ਇਹਦਾ ਅੱਛਾ ਕੀ ਗੱਲ ਹੋਈ ਆ ਗੱਲ ਕੋਈ ਨਹੀਂ ਹੋਈ ਜੀ ਦੌਰਾ ਪੈਂਦਾ ਸੀ ਇਹਦੇ ਜੀ ਦਵਾਈ ਲਿਆ ਕੇ ਦਿੱਤੀ ਸੀ ਇਹ ਜਿੱਦ ਗੱਲ ਹੂੰ ਫਿਰ ਰਾਤ ਫਿਰ ਦੌੜਾ ਪੈ ਗਿਆ ਜੀ ਫੇਰ ਵਿਚੰਦੇ ਉਹ ਕਹਿੰਦੇ ਚਾਰ ਦਿਨ ਹੋ ਗਏ ਫੋਨ ਨਹੀਂ ਚੱਕਿਆ ਤੁਸੀਂ ਨਾ ਦੱਸਿਆ ਰਾਤ ਵੀ ਹੋਈ ਹੈ ਗੱਲ ਕੱਲ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤਿੰਨ ਵੇਰੀ ਪਰਸੋਂ ਵੀ ਹੋਈ ਹੈ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕ ਗਈ ਹੈ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਿੰਦੇ ਤੁਸੀਂ ਕਹਿੰਦੇ ਉਹ ਵੀ ਰਾਤ ਡੈਥ ਹੋਈ ਹੈ ਮਾਸੀ ਕਹਿੰਦੀ ਹੈ ਸਵੇਰੇ 5 ਵਜੇ ਡੈਥ ਹੋਈ ਹੈ ਇਹਦੀ ਕੀ ਗੱਲ ਹੈ ਸਵੇਰੇ ਹੋਈ ਹੈ ਜੀ ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਹੈ ਨਾ ਜੀ ਸਵੇਰੇ ਮੈਂ ਇਹੀ ਗੱਲ ਕਹੀ ਹੈ ਜੀ ਕਿ ਵੀ ਘਰ ਪਟਿਆ ਗਿਆ ਜੀ ਕੁੜੀ ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੋਈ ਹੁੰਦੀ ਰਹੀ ਹੈ ਦੇਹਜ ਮੰਗਣ ਨੂੰ ਲੈ ਕੇ। ਨਾ ਜੀ ਦੇਹਜ ਤੁਸੀਂ ਅੱਜ ਤੱਕ ਅਸੀਂ ਨੇ ਕੋਈ ਗੱਲ ਨਹੀਂ ਕਦੇ ਵੀ ਕਰੀ। ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸਾਥ ਨੂੰ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਸੀ 15-20 ਦਿਨ ਹੋ ਗਏ। ਅੱਛਾ ਹਾਂ ਜੀ ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤ ਤੇ ਗਿਆ ਥਾਣੇ ਜਾ ਕੇ ਤਵਾਲੀ। ਪਹਿਲਾਂ ਕੋਈ ਮਾਮਲਾ ਥਾਣੇ ਜਾ ਕੇ ਤਵਾਲੀ ਗਿਆ ਹੋਵੇ ਜੀ। ਹੁਣ ਉਹ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਥੋਨੂੰ ਕਿ ਤਰ੍ਹਾਂ ਜਾ? ਕਰਾ ਲਾਂਗੇ ਸਾਨੂੰ ਕੋਈ ਤਰ੍ਹਾਂ। ਅੱਛਾ ਹਾਂ ਜੀ। ਕੀ ਚੰਨ ਉਹਦੀ ਸਾਡੀ ਬਿੱਤੀ ਦੀ ਬਰਾਬਰ ਜੀ ਬਿੱਲੀ ਮੰਗੂ ਜਿਹੜਾ ਰਾਤ ਮੈਂ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕੀਤੇ ਪਿੱਛੇ ਧੱਕੇ ਖਾਂਦਾ ਫਿਰ ਦੈਨਾਂ ਵਿੱਚ ਹੀ ਫਿਰਦਾ ਹਾਂ ਅਜੇ ਮੈਂ ਤਾਂ ਸ਼ਕਵਿੰਦਰ ਆ ਗਿਆ ਇਹਨੇ ਕਿਹਾ ਤੀ ਬਿੱਤੀ ਆ ਗਈ ਜੀ ਗੁੰਮ ਪਈ ਆ ਗਈ ਜੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦੇ ਤੁਸੀਂ ਰਾਤ ਅੱਛਾ ਤੇ ਚਾਰ ਲੱਡੂ ਰੱਖਤੇ ਜੀ ਅਸੀਂ ਦੇਹ ਲਾ ਪਾਣੀ ਨੂੰ ਝੋਲਦਾ ਰਹਤਾ ਅੱਠ ਦੀ ਰਹੀ ਬਹੁਤ ਦੌਰੇ ਪਈ ਗਏ ਧਗ ਧੁੱਗ ਦੀ ਪੁੰਜਦੇ ਰਹੇ ਕਿ ਨਾ ਕੀ ਇਹ ਨੂਰ ਰੋਦੀ ਦਾ ਉਹ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਉਹਦਾ ਸਪਨਾ ਰੱਖਿਆ ਹੋਇਆ ਸੀ ਕਿੰਨੇ ਦਿਨ ਹੋ ਗਏ ਵਿਆਹ ਨੂੰ ਵਿਆਹ ਨੂੰ 7 ਸਾਲ ਹੋ ਗਏ ਹੈਣਾ ਵੀ ਕੋਈ ਦਾਜ ਤਹਿਜ ਮਗਲ ਪਏ ਕਹਿੰਦੇ ਰੋਲਾ ਪਿਆ ਪੰਚਾਇਤ ਰੋਲਾ ਤਾਂ ਵੀਰੇ ਪਈ ਹੋ ਜਾਂਦਾ ਸੀ ਜਦ ਇਹ ਦੌਰਾ ਪੈਂਦਾ ਸੀ ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਉਹ ਅਸੀਂ ਉਦਣ ਤੇ ਇਲਾਜ ਕਰਾਉਣੇ ਆਗੇ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾਂ ਥਿੱਲੀ ਹੋ ਗਈ ਤਾਂ ਥਾਂ ਮਹੀਨਾ ਤੀ ਗਾ ਇੰਨਾ ਪੈਸਾ ਲਾਤਾ ਜਾਂ ਤਾਂ ਸਾਨੂੰ ਕਹਿਣ ਵੀ ਇਹਨਾਂ ਨੇ ਇਲਾਜ ਨਹੀਂ ਕਰਾਇਆ ਹੁਣ ਇਹ ਕਹਿੰਦੇ ਨੇ ਕਹਿੰਦੇ ਇਹ ਨਹੀਂ ਮਾਰਤੀ ਇਹ ਠੀਕ ਹੈ ਮੈਂ ਵੀ ਕੋਈ ਹਾਂ ਇਹ ਕਹਿ ਰਹੇ ਡਾਕਟਰੀ ਕਰਾ ਲਵਾਂ ਅਸੀਂ ਮਾਰ ਕੇ ਤੋ ਕਿ ਮੇਰੀ ਧੀ ਸੀ ਮੇਰੀ ਨੂੰਹ ਧੀ ਮੇਰੇ ਕੱਲਾ ਪੁੱਤ ਸੀਗਾ ਮੈਂ ਇਹ ਧੀ ਬਣਾ ਕੇ ਰੱਖੀ ਸੀ ਆਪੀ ਇਹ ਕਹਿੰਦੇ ਬੜਾਕਾ ਹੀ ਨਹੀਂ ਰੱਖਤੀ ਜੇ ਤਾਂ ਆਹ ਹੁਣ ਕਰਕੇ ਰਹੀਆਂ ਵੀ ਕਾਲਾ ਕਰਦੀਆਂ ਨੇ ਹੈਗੀਆਂ ਕਹਿੰਦੀ ਇਹਨਾਂ ਦਾ ਕੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ ਇਹਦੇ ਕੁਫਰ ਤੋਲਦੀਆਂ ਨੇ ਨਹੀਂ ਬੋਲਦੀਆਂ ਨੇ ਉਹ ਰੱਬ ਨੂੰ ਪਤਾ ਆਪੇ ਮਾਰ ਕੇ ਤਾਂ ਕੀ ਜਵਾਬ ਕਣੀ ਤੋਂ ਲੈਣਾ ਸੀ ਅਸੀਂ ਕਹਿੰਦੇ ਸੌਖਿਆਂ ਨੇ ਨਹੀਂ ਮਾਰੀ ਫਿਰ ਇਹਨਾ ਅਸੀਂ ਇੱਥੇ ਸੌਖੇ ਨਹੀਂ ਹੋਏ ਅਸੀਂ ਕਿਹੜੇ ਸੌਖੇ ਸਾਨੂੰ ਕੋਈ ਤਰ੍ਹਾਂ ਦੀ ਨਹੀਂ ਜਸਤ ਕਹਿੰਦੇ ਕਰਕੇ ਤੇ ਲੈ ਜਾਣ ਕਿਹੜੀ ਸਾਡੇ ਟਕਸੂਰ ਨੂੰ ਸਾਡੀ ਬੀ ਬੇਸਕ ਕਰਦਣ ਪੜਤਾ ਨਾ ਸਿਹਤੋ ਜਵਾਕਲੀ ਤੋਂ ਕੀ ਬਸਾਉਣਾ ਸੀ ਇਹਨੂੰ ਅਸੀਂ ਸਾਚ ਕੀ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪੰਚਾਇਤ ਚ ਜਾ ਜੇ ਇਹ ਉਰੋ ਕੱਪੜੇ ਚੱਕ ਕੇ ਲੈ ਕੇ ਗਈਆਂ ਕੁੜੀਆਂ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ ਸਾਡੇ 4:30 ਵਜੇ ਮੈਂ ਉੱਥੇ ਗੇਟ 'ਚ ਬੈਠੀ ਹਾਂ ਡੰਗਣਾ ਪਾਣੀ ਹਾਂ ਕੱਪੜੇ ਦੀ ਦੁਕਾਨ ਤੇ ਲੱਗੀਆਂ ਵੀ ਸੀ ਹਾਂ ਕੱਪੜੇ ਦੀ ਨਾਪੇ ਲੱਗੀ ਹੋਈ ਸੀਗੀ ਕਿਹੜੀ ਦੁਕਾਨ ਤੇ ਆ ਬੌੜਾ ਗਿਆ ਤਾਂ ਬਿਨਾ ਉਹ ਬਾਈਕ ਤੇ ਗਈ ਗਈ ਤੱਕ ਹੈ ਨਹੀਂ ਗਈ ਤਾਂ ਲੈ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਕੋਨਾ ਲੰਮਕਦਾ ਸੀ ਬਕਟਾਬਾਂ ਅੱਧੇ ਕਿ ਉਹਦੇ ਬੈਠੇ ਤੇ ਧਰ ਗਈ ਬਾਈਕ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਦੇਲੀ ਤੇ ਬੈਠੀ ਐ ਇੱਥੇ ਉਹ ਮੁੰਡਾ ਹੱਦ ਔਰ ਮੇਰਾ ਪਾਲੀ ਉਹ ਡੜੀ ਦੇ ਕਾਟ ਬਣਾਉਂਦਾਗਾ ਉੱਥੇ ਜਾ ਕੇ ਮੈਂ ਹਾਂ ਦੇਖੀ ਆ ਪੱਪੇ ਰਿਫੋਰ ਕਰਦੇ ਮੈਂ ਹਰਪ੍ਰੀਤ ਪਾਈ ਦੀ ਕੱਪੜਿਆਂ ਦਾ ਲੈ ਗਈ ਚਾਹਤੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਦਾ ਮੈਨੂੰ ਕਹਿੰਦਾ ਤੂੰ ਦੇਖਿਆ ਮੈਂ ਉੱਥੇ ਮੈਨੂੰ ਦੇਖ ਕੇ ਉੜਾ ਫਰਾ ਬੋਲੂਗੀ ਵੀ ਮੈਂ ਜਾਣਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਾਂ ਇੰਨੇ ਜੀ ਮੈਂ ਇਨਾਂ ਦੇ ਘਰੇ ਬਾਕੀ ਮੇਰੀ ਭੈਣ ਕੇ ਮੈਂ ਮੈਂ ਫੈਰੀ ਨੂੰ ਦੇਖਦੀ ਆ ਉਹਨੂੰ ਮੁੱਡੇ ਨੂੰ ਇਹਦੇ ਪੁੱਤੇ ਨੂੰ ਮੈਨੂੰ ਮਿਲਿਆ ਨਹੀਂ ਜੀ ਫੇਰ ਇਹਨਾਂ ਦੀ ਗਮਾਂਡਣ ਬਾਕੀ ਜੀ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠ ਕੇ ਗਈ ਆ ਜੀ ਫੇਰ ਇਹ ਮੇਰਾ ਦਿਓਰਸ ਠੱਲਾ ਲੈ ਗਿਆ ਦਾਣੇ ਦਾ ਕਹਿੰਦਾ ਟਿੰਪੂ ਲੰਘ ਗਿਆ ਕਹਾ ਵੀ ਮੈਨੂੰ ਇੱਥੇ ਕੋਈ ਮਿਲਿਆਗਾ ਕਿਉਂ ਨਹੀਂ ਦੱਸਿਆਗਾ ਵੀ ਟਿੰਪੂ ਚ ਬੈਠੇ ਗਏ ਆਗੇ ਗਾਇ ਕੋਲੇ ਤੇ ਵੀ ਮੁੰਡਾ ਨਹੀਂ ਸੀ ਜੀ ਕੋਲੇ ਕਹਿੰਦਾ ਤੂੰ 4 ਦਿਨ ਹੋ ਗਏ ਫੋਨ ਨਹੀਂ ਚੁੱਕਿਆ ਦੱਸਿਆ ਹੀ ਨਹੀਂ ਹੁਣ ਮੇਰੀ ਉੱਥੇ ਮੈਨੂੰ ਤੇਰੀ ਰਖਵਾ ਆੜ ਪੜਾਂਗੀ ਸਾਰੇ ਖੜੇ ਨੇ ਮੈਨੂੰ ਮਿਲਿਆਉਣਾ ਨਹੀਂ ਆਉਂਦਾ ਇਹ ਮੈਨੂੰ ਮਿਲਿਆ ਕੇ ਦੇਂਦੀ ਦੀ ਮੈਂ ਗੱਲ ਕਰ ਲਾਂਗੀ ਜੀ ਜਿੱਥੇ ਦੀ ਕੁਝ ਕਹੀ ਜਾਣ ਕੋਈ ਕੁਝ ਕਹੀ ਜਾਵੇ ਕਿ ਮੈਨੂੰ ਗੁਰਤਵਾਰੀ ਕਢਾ ਲਓ ਆ ਸਰਪੰਚ ਸਾਹਿਬ ਕਾਡੇ ਨੇ ਕੜਕ ਕੇ ਆ ਕੇ ਗਏ ਨੇ ਨੇ ਤੇ ਘਰ ਦੇ ਆ ਕੇ ਗਏ ਨੇ ਜਾਂ ਮਾਸੀ ਨੇ ਫੋਨ ਕਰਿਆ ਕਹੀ ਸੰਤਾ ਦੱਸਿਆ ਹੀ ਨਹੀਂ ਵੀ ਡਾਉਣ ਆ ਇਹ ਕੋਈ ਕੁਝ ਅint ਅੱਤੇ ਨਹੀਂ ਕੋਈ ਹੈਗੇ ਅਸੀਂ ਇਹਦੀ ਜਾਣਗ ਮਾਕੇ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ ਥੀ ਕਿ ਮੈਨੂੰ ਮੁਕਤੀ ਚੰਗੀ ਆ ਹੁਣ ਮੈਂ ਦੋਲਕ ਪਰੂੰਗੀ ਥੋੜੀ ਦੀ ਅੱਖਾਂ 'ਚ ਕੁਛ ਨਹੀਂ ਸੀ ਜੀ ਅਸੀਂ ਰੋਲਾ ਪਾਤਾ ਪਿੰਡ ਚ ਉਹ ਕਹਿੰਦਾ ਨਹੀਂ ਨਹੀਂ ਚੱਕ ਲੋ ਚੱਕ ਲੋ ਸੰਸਕਾਰ ਕਰਦਾ ਅਸੀਂ ਰੋਲਾ ਪਾਤਾ ਤੇ ਫਿਰ ਹੁਣ ਐਤਵਾਰ ਹੋ ਗਏ ਜੀ ਇੱਥੇ 3 ਦਿਨ ਹੋ ਗਏ ਬੋਡੀ ਰੁਲੀ ਜਾਂਦੀ ਨੇ ਸੰਸਕਾਰ ਨਹੀਂ ਕੀਤਾ ਜੀ ਕਿਸੇ ਨੇ ਹਲੇ ਤੱਕ ਹਾਲ ਤੱਕ ਕੋਈ ਪੋਸਟਮੈਨ ਹੋਣਾ ਨਹੀਂ ਨਾ ਜੀ ਕਿਸੇ ਵੀ ਅਫਸਰ ਨੂੰ ਫੋਨ ਕਰਦੇ ਆ ਕੋਈ ਅਫਸਰ ਫੋਨ ਨਹੀਂ ਚੱਕਦਾ ਜੀ ਇੱਕ ਵੀ ਅਫਸਰ ਫੋਨ ਨਹੀਂ ਚੱਕਦਾ ਜੀ ਜਿਹਨੂੰ ਫੋਨ ਕਰਦੇ ਆ ਜੀ ਅਗਲਾ ਹਲੋ ਕਰਕੇ ਫੋਨ ਕੱਢ ਦਿੰਦਾ ਹਲੋ ਕਰਕੇ ਫੋਨ ਕੱਢ ਦਿੰਦਾ ਪੁਰੇ ਕਿਉਂ ਨਹੀਂ ਕਰਦੇ ਪੁਰੇ ਜੀ ਤੀਜੀ ਜੋਤ ਅਸੀਂ ਸੰਸਕਾਰ ਦਾ ਜੀ ਕੀ ਆ ਉਥੇ ਤੁੰਗੇ ਪਿੰਡ ਕਿਹਾ ਸੀ ਸੰਸਕਾਰ ਕਰ ਦਿਓ ਕਹਿੰਦੇ ਸਾਡੀ ਜੋਤ ਆ ਬੜ ਨਾ ਜਾਈ ਕੱਲ ਸਾਡੇ ਗਲਵੱਟੀ ਗੱਲ ਪੈ ਗਈ ਜੀ ਅੱਛਾ ਬੜਾ ਟੁਕੀ ਨੂੰ ਹੋ ਗਿਆ ਜੀ ਸਰਪੰਚ ਵੀ ਜਵਾਬ ਦੇਗਾ ਜੀ ਸਰਪੰਚ ਜਵਾਬ ਦੇ ਗਿਆ ਕਹਿੰਦਾ ਮੁਠੀ ਦੱਬ ਦਿਨਾ ਤੁਹਾਡੀ ਚੁੱਪ ਕਰ ਚੁੱਪ ਕਰ ਜਾ ਜੀ ਕਹਿੰਦੇ ਰਾਜੀਨਾਮਾ ਕਰ ਲੋ ਜੀ ਰਾਜੀਨਾਮਾ ਕਰੋ ਰਾਜੀਨਾਮੇ ਕਰਕੇ ਅੱਜ 3 ਦਿਨ ਹੋ ਗਏ ਜੀ ਕੱਲ 8 ਦਿਨ ਹੋ ਜਾਣਗੇ ਕੁੜੀ ਪੂਰੀ ਹੋਈ ਨਾ ਸੰਸਕਾਰ ਹੋ ਰਿਹਾ ਤੇ ਨਾ ਸਾਨੂੰ ਮਰੀ ਦਾ ਦੱਸਿਆ ਜੀ ਸਰਪੰਚ ਨਾਲ ਕੱਲੇ ਤੱਕਰ ਪੋਸਟਮਾਰਟਮ ਵੀ ਨਹੀਂ ਹੋਇਆ ਨਹੀਂ ਹੋਇਆ ਜੀ ਬੜੀ ਕੁੜੀ ਸਪਲਾਨੀ ਕੀ ਕਰ ਰਹੇ ਆ ਤੇ ਜੇ ਕੋ ਅਸਲ ਕੌਜੋ ਪੜਛਦਾ ਅਫਟਰ ਪੋਸਟਮਾਰਟ ਵੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜ ਰਜਿਸਟਰ ਕਰਤੀ ਹੈ ਤੇ ਅੱਗੇ ਤਫਤੀਸ਼ ਜਾਗੀ ਇਹਦੇ ਬਿਆਨਾਂ ਦੇ ਦਿੱਤੀ ਹੈ ਜੀ ਜਾਨ ਇਹਦੇ ਫਾਦਰ ਜਿਹੜਾ ਵੀਰ ਫਾਦਰ ਦੇ ਬਿਆਨ ਦਿੱਤੇ ਇਹਦੇ ਕਿਹਦੇ ਉੱਪਰ ਕੀਤੀ ਆਪਾਂ ਜੀ ਅੱਠ ਇਹਰ ਫਿਰ ਦੋ ਦੋ ਜਣੇ ਤੇ ਜੀ ਫਿਲਹਾਲ ਤਾਂ ਬਾਕੀ ਅੱਗੇ ਤਫਤੀਸ਼ ਚ ਜੇ ਕੋਈ ਗੱਲ ਸਾਹਮਣੇ ਆਉਂਦੀ ਤਾਂ ਦੋ ਜਿਹੜੇ ਕੌਣ ਕੌਣ ਨੇ ਇਕਤੈ ਦੇ ਘਰ ਆਲਾ ਜੀ ਅੱਛਾ ਜੀ ਸਪਨਾਮ ਸਿੰਘ ਅੱਛਾ ਜੀ ਤੇ ਦੂਜੀ ਇਹਦੀ ਸੱਸ ਸਕਿੰਦਰਪਾਲ ਇਹ ਤਾਂ ਬੈਠ ਸ਼ਨੀਵਾਰ ਦੀ ਹੋਈ ਸੀ ਅੱਜ ਮੰਗਲਵਾਰ ਹੋ ਗਿਆ ਮੀਡੀਆ ਕੋਈ ਡੈਡ ਬੋਡੀ ਕੋ ਨਹੀਂ ਲਿਖੀ ਨੀ ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਕਿ ਲੇਟ ਹੋ ਗਈ ਸੀ ਤੇ ਇਹਨਾਂ ਨੂੰ ਜਾਣ ਦਾ ਪ੍ਰਬੰਧ ਨਹੀਂ ਸੀਗਾ ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀਗੇ ਇਹਨਾਂ ਨੇ ਸਾਡੇ ਕੋਲ ਤੋਂ ਕਾਗਜ਼ ਦਿੱਤੇ ਜਾਂਚ ਤੋਂ ਕਰ ਰਹੇ ਆ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ ਉੱਥੇ ਕੋਲ ਲੈ ਕੇ ਜਾ ਰਹੇ ਇਹਦੇ ਬਾਰੇ ਦੇਖੋ ਇਹਨਾਂ ਨੂੰ ਪਤਾ ਹੋਊਗਾ ਜੇ ਬਾਰੇ ਸਾਡੇ ਕੋਲ ਤਾਂ ਕੋਈ ਗੱਲ ਨਹੀਂ ਆਈ ਹਾਲ ਤੱਕ ਕਰ ਤੂੰ ਜਰੂਰੀ ਨਹੀਂ ਹੈ ਜੀ ਨਹੀਂ ਫਿਲਹਾਲ ਤੱਕ ਕੋਈ ਨਹੀਂ